ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬ ਵਾਲਿਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਗੱਲ ਕਰਾਂਗੇ ਜੋ ਗੁਲਾਬ ਸਿੱਧੂ ਦੀ, ਕਿਉਂਕਿ ਸਾਰੇ ਆਲ ਵਰਲਡ ਦੇ ਵਿੱਚ ਜੋ ਕਲਾਕਾਰ ਛਾਇਆ ਹੋਇਆ, ਕਿਉਂਕਿ ਇਹ ਸਾਰਿਆਂ ਨੂੰ ਪਤਾ ਵੀ ਇਹ ਕਿਹਦੇ ਪੈਰੋਂ ਚੜ੍ਹਿਆ ਸੀ। ਗੱਲ ਕਰਾਂਗੇ ਸਿੱਧੂ ਮੂਸੇ ਵਾਲੇ ਦੀ, ਕਿਉਂਕਿ ਸਿੱਧੂ ਮੂਸੇ ਵਾਲੇ ਨਾਲ ਇੱਕ ਗਾਣਾ ਗਾਇਆ ਸੀ, ਆਪ ਨੇ ਵੀ ਗਾਏ ਸੀਗੇ ਗਾਣੇ ਤੋਂ ਪਹਿਲਾਂ ਦੋ ਤਿੰਨ। ਜਦੋਂ ਸਿੱਧੂ ਮੂਸੇ ਵਾਲੇ ਨਾਲ ਗਾਣਾ ਕੱਢਤਾ ਸੀ ਆ ਗੁਲਾਬ ਸਿੱਧੂ ਨੇ, ਕਿਉਂਕਿ ਉਦੋਂ ਬਾਅਦ ਤਾਂ ਚਰਚਾ ਦੇ ਵਿੱਚ ਹੋ ਗਿਆ ਸੀ, ਕਿਉਂਕਿ ਹੁਣ ਆਲ ਵਰਲਡ ਹੀ ਜਾਣਦਾ, ਸਾਰਾ ਪੰਜਾਬ ਜਾਣਦਾ, ਸਾਰੇ ਸੂਬੇ ਜਾਣਦੇ ਆ। ਗੱਲ ਕਰਾਂਗੇ ਗੁਲਾਬ ਸਿੱਧੂ ਦੀ, ਕਿਉਂਕਿ ਗੁਲਾਬ ਸਿੱਧੂ ਦਾ ਇੱਕ ਗਾਣਾ ਆਇਆ ਸੀ ਆ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ, ਜਿਹਦੇ ਵਿੱਚ ਇਹ ਟੱਪਾ, ਇਹ ਸਾਰੇ ਪੰਜਾਬੀਓ ਸਾਰਿਆਂ ਨੂੰ ਪਤਾ ਹੈ, ਸਾਰਿਆਂ ਨੇ ਸੁਣਿਆ ਤੁਸੀਂ। ਕਿਉਂਕਿ ਬਾਈ ਗੁਲਾਬ ਸਿੱਧੂ ਤੇ ਕਿਉਂਕਿ ਹੁਣ ਆਰੋਪ ਲੱਗ ਰਹੇ ਹੈਗੇ, ਕਿਉਂਕਿ ਪਿੰਡ ਦੇ ਸਰਪੰਚ ਕੰਨੀਓ, ਲਾਗੇ ਦਾਗੇ, ਕਿਉਂਕਿ ਸਾਰੇ ਪੰਜਾਬ ਦੇ ਸਰਪੰਚਾਂ ਕੰਨੀਓ ਹੀ, ਕਿਉਂਕਿ ਮੰਨ ਲਓ ਅੱਧੀ ਪਬਲਿਕ ਗੁਲਾਬ ਸਿੱਧੂ ਦੇ ਖਿਲਾਫ ਹੋ ਰਹੀ ਆ, ਕਿਉਂਕਿ ਗੁਲਾਬ ਸਿੱਧੂ ਨੇ ਦੋਨੇ ਹੱਥ ਜੋੜ ਕੇ ਗਲਤੀ ਮੰਨ ਲਈ, ਮਾਫ ਕਹਿੰਦਾ ਮਾਫ ਕਰ ਦਿਓ ਸਾਰਿਆਂ ਨੂੰ, ਕਹਿੰਦਾ ਵੀ ਸਾਰੇ ਡੀਜਿਆਂ ਤੇ ਇਹ ਗਾਣਾ ਨਾ ਲਾਓ ਜਾਂ ਫੋਨਾਂ ਤੇ ਵੀ ਬੀਪ ਪਾ ਦਾਂਗੇ ਇਹ ਗਾਣੇ ਨੂੰ, ਕਿਉਂਕਿ ਕਹਿੰਦਾ ਬਾਈ ਬਣ ਕੇ ਸਾਰਿਆਂ ਨੂੰ ਰਿਕੁਐਸਟ ਆ, ਸੌਰੀ, ਕਹਿੰਦਾ ਰਿਕੁਐਸਟ ਆ ਸਾਰੇ ਪੰਜਾਬੀਆਂ ਨੂੰ, ਸਾਰੇ ਮੁੰਡਿਆਂ ਨੂੰ, ਜਿੰਨੇ ਵੀ ਮੁੰਡੇ ਕੁੜੀਆਂ ਵੀ ਜਿਹਨੇ ਡੀਜੇ ਤੇ ਗਾਣਾ ਲਵਾਉਣਾ ਵੀ ਨਾ ਲਵਾਇਓ ਇਹ ਗਾਣਾ। ਕਹਿੰਦਾ ਮੈਨੂੰ ਕਈ ਕਹਿ ਵੀ ਦਿੰਦੇ ਸੀ, ਮੰਨ ਲਓ ਜਦੋਂ ਮੰਨ ਲਓ ਕਹਿੰਦਾ ਕੱਢਣ ਦੇ ਨਜ਼ਦੀਕ ਦੇ ਸੀ ਮੈਂ ਰਿਲੀਜ਼ ਵੀ ਇਹ ਗਾਣਾ, ਇਹ ਕਹਿੰਦਾ ਵੀ ਚੱਲ ਮੈਂ ਬੇਧੜਕ ਹੋ ਕੇ ਵੀ ਕੱਢਤਾ, ਵੀ ਸੌਰੀ ਮੰਨਦਾ। ਹੁਣ ਸਰਪੰਚਾਂ ਨੇ, ਜੋ ਪੰਜਾਬ ਦੇ ਸਰਪੰਚਾਂ ਲਾਗੇ ਦਾਗੇ ਦੇ ਜਾਂ ਪਿੰਡ ਦਾ, ਸਾਰਿਆਂ ਨੇ ਅੱਤ ਚੱਕ ਰੱਖੀ ਆ। ਪਹਿਲਾਂ ਤੁਹਾਨੂੰ ਬਾਈ ਗੁਲਾਬ ਸਿੱਧੂ ਦੇ ਬਿਆਨ ਸੁਣਾ ਦਈਏ ਵੀ ਮਾਫੀਆਂ ਮੰਗੀ ਜਾਂਦਾ, ਕਿਉਂਕਿ ਜਦੋਂ ਮਾਫੀ ਮੰਗ ਲਈ ਬੰਦੇ ਨੇ ਤੇ ਮਾਫ ਕਰ ਦੇਣਾ ਚਾਹੀਦਾ। ਕਹਿੰਦਾ ਭੁੱਲ ਚੁੱਕ ਕੇ ਹੋ ਗਿਆ, ਵੱਡੇ ਵੱਡੇ ਤੋਂ ਗਲਤੀਆਂ ਹੋ ਜਾਂਦੀਆਂ। ਪਹਿਲਾਂ ਤੁਹਾਨੂੰ ਗਾਣਾ ਸੁਣਾ ਦੇ, ਬਾਈ ਦੇ ਥੋੜ੍ਹੇ ਬਿਆਨ ਸੁਣਾ ਦਈਏ ਵੀ ਬਾਈ ਮਾਫੀ ਮੰਗੀ ਜਾਂਦਾ। ਸੁਣੋ ਪੰਜਾਬੀਓ, ਆ ਸੁਣੋ ਪੰਜਾਬੀਓ ਬਾਈ ਦੇ ਬਿਆਨ।
ਹੁੰਦਾ ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿੰਦਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਸੋ ਇਹ ਮੇਰੇ ਵੱਡੇ ਭਰਾ ਜੀ, ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹੀ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਬੀਪ ਲਾਤੀ ਆਪਾਂ। ਬਾਕੀ ਮੈਂ ਤੁਹਾਡੇ ਵੀਰ, ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ੍ਹ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ ਇੱਕ ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ। ਸੋ ਆਪਣੇ ਹੋਰ ਬਥੇਰੇ ਗਾਣੇ ਆ, ਲੱਖਾਂ ਗਾਣੇ ਆਉਂਦੇ ਆ, ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ। ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ। ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ, ਜਿੰਨੇ ਉਰੇ ਮੌਜੂਦ ਨੇ।
ਹਾਂਜੀ, ਕਿ ਇਹ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ, ਕਿਉਂਕਿ ਜੋ ਬਾਈ ਗੁਲਾਬ ਸਿੱਧੂ ਆ ਚੰਗੀ ਤਰ੍ਹਾਂ ਰਿੜਕ ਰਿੜਕ ਕੇ ਮੰਨ ਲਓ ਵੀ ਮਾਫੀਆਂ ਮੰਗੀ ਜਾਂਦਾ, ਕਿਉਂਕਿ ਜਦੋਂ ਬੰਦਾ ਮਾਫੀ ਨੀਵਾਂ ਹੀ ਹੋ ਜੇ ਉਹਨੂੰ ਮਾਫ ਕਰ ਦੇਣਾ ਚਾਹੀਦਾ। ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ, ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਮੈਂ ਵੀ ਮੈਂ ਵੀ ਦੋਨੇ ਹੱਥ ਬੰਨ੍ਹ ਕੇ, ਕਿਉਂਕਿ ਬਾਈ ਨੂੰ ਮਾਫ ਕਰ ਦੇਣਾ ਚਾਹੀਦਾ। ਕਹਿੰਦਾ ਵੀ ਗਲਤੀ 'ਚ ਹੋ ਗਿਆ, ਚਲੋ ਵੀ ਕਹਿੰਦਾ ਮਾਫ ਕਰ ਦਿਓ। ਸੋ ਪੰਜਾਬੀਓ ਸਤਿ ਸ੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ।